ਗੱਲ ਇਹ ਦਿਓ ਜੀ, ਉਸ ਤੋਂ ਬਾਅਦ ਮੈਨੂੰ ਇੱਕ ਕਲਸਟਰ ਬਣਾ ਕੇ ਦਿਓ। ਅਸੀਂ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਕਿ ਅਗਲੇ ਮਹੀਨੇ ਹੀ, ਅਗਲੇ 15 ਦਿਨਾਂ ਦੇ ਵਿੱਚ ਹਰ ਬੂਥ ਤੇ ਇੱਕ ਬੰਦਾ ਤੁਹਾਨੂੰ ਲਾ ਕੇ ਦਈਏ ਬਾਹਰੋਂ, ਜਿਹਦੀ ਇੱਕ ਬੂਥ ਤੇ ਡਿਊਟੀ ਹੋਵੇ ਦੋ ਬੰਦਿਆਂ ਦੀ। ਨਾਲ ਵਾਲੇ ਹਲਕੇ ਦੇ ਬੰਦਿਆਂ ਨੂੰ 20-20 ਬੂਥ ਦੇਵਾਂਗੇ। ਇੱਕ ਬੂਥ ਤੇ ਜਿਵੇਂ ਸੰਗਰੂਰ ਤੋਂ 20 ਬੰਦੇ ਲੈਵਾਂਗੇ ਤੇ 20 ਬੰਦੇ ਇੱਕ ਇੱਕ ਬੂਥ ਹੀ ਵੇਖਣਗੇ, 20 ਬੂਥ ਮਿਲ ਕੇ 20 ਬੰਦੇ ਵੇਖਣਗੇ। ਸੋ ਇਸ ਤਰ੍ਹਾਂ 200-225 ਬੂਥ ਹੋਏਗਾ ਤੁਹਾਡਾ। ਹਰ ਹੋ 212 ਬੰਦੇ ਅਸੀਂ ਤੁਹਾਡੇ ਹਰ ਬੂਥ ਤੇ ਲਾਉਣ ਦੀ ਮੇਰੀ ਤਜਵੀਜ਼ ਹੈਗੀ ਹੈ। ਆਪਾਂ ਇਹ ਬਾਂਟ ਕੇ ਰਾਏ ਬਣਾ ਕੇ ਕਰਾਂਗੇ। ਐਂਡ 212 ਤੋਂ ਅੱਗੇ ਅਸੀਂ ਉਹਨਾਂ ਦੇ ਉੱਤੇ 20-20 ਬੂਥ ਦੇ ਕੇ ਜਾਂ 10-10 ਬੂਥ ਦੇ ਕੇ ਇੱਕ ਲੀਡਰ ਟਾਈਪ ਬੰਦਾ ਉਹਦੇ ਉੱਪਰ ਲਾਵਾਂਗੇ, ਤਾਂ ਜੋ ਜਿਹੜੀ ਆਉਣ ਵਾਲੀ ਇਲੈਕਸ਼ਨ ਹੈ ਉਹਨੂੰ ਵਿਸਤਾਰਪੂਰਵਕ ਅਸੀਂ ਚੰਗੇ ਤਰੀਕੇ ਦੇ ਨਾਲ, ਮਾਈਕਰੋ ਮੈਨੇਜਮੈਂਟ ਦੇ ਨਾਲ ਉਹ ਲੜਾਈ ਲੜ ਸਕੀਏ। ਔਰ ਮੈਂ ਕਾਲਾ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਮਨੀਸ਼ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ। ਬੇਸ਼ੱਕ ਮਨੀਸ਼ ਜੀ ਨੇ ਆਖਿਆ ਕਿ ਮੈਂ ਕਿਸੇ ਨੂੰ ਹੋਰ ਮੌਕਾ ਦੇਣਾ ਚਾਹੀਦਾ ਹੈ, ਇਹ ਤਾਂ ਪਾਰਟੀ ਨੇ ਫੈਸਲਾ ਲੈਣਾ। ਮਨੀਸ਼ ਜੀ, ਕਿਸੇ ਨੂੰ ਹੋਰ ਮੌਕਾ ਦੇਣਾ ਹੈ ਕਿ ਨਹੀਂ ਦੇਣਾ, ਇਹ ਤੁਹਾਡਾ ਫੈਸਲਾ ਨਹੀਂ ਹੋਏਗਾ। ਔਰ ਜਿਹਨੂੰ ਦੇਣਾ, ਇਹ ਵੀ ਫੈਸਲਾ ਪਾਰਟੀ ਨੇ ਲੈਣਾ ਹੈ। ਪਰ ਮੇਰੀ ਇਹ ਬੇਨਤੀ ਹੈ ਕਿ ਅਗਲੇ ਹੁਣ ਤੋਂ 5-7 ਦਿਨਾਂ ਨੂੰ ਆ ਸਮੀਖਿਆ ਕਰਨ ਤੋਂ ਬਾਅਦ ਸਾਨੂੰ ਪਿੰਡ ਪਿੰਡ ਹੋਣਾ ਪਏਗਾ। ਖਹਿਰਾ ਸਾਹਿਬ ਦੀ ਮਦਦ ਲਓ, ਮੈਂ ਕੁਝ ਪਿੰਡਾਂ ਚ ਆਵਾਂਗਾ। ਹੁਣੇ ਤੋਂ ਦੁਬਾਰੇ ਇਹਨਾਂ ਪਿੰਡਾਂ ਦੇ ਵਿੱਚ ਪ੍ਰਚਾਰ ਪ੍ਰਸਾਰ, ਹੁਣੇ ਤੋਂ ਸਾਨੂੰ ਗੱਲਬਾਤ ਕਹਿ ਕੇ, ਜ਼ਰੂਰੀ ਨਹੀਂ ਭਾਸ਼ਣ ਦੇਣਾ ਹੈ। ਅਸੀਂ ਜਿਹੜੀਆਂ ਸੱਥਾਂ ਹੈ ਉਹਨਾਂ 'ਚ ਜਾ ਕੇ ਬਹਿ ਕੇ ਗੱਲਬਾਤ ਕਰ ਸਕਦੇ ਹਾਂ ਲੋਕਾਂ ਦੇ ਨਾਲ, ਜਿੱਥੇ ਕੋਈ 50, 40, 30 ਬੰਦੇ ਬੈਠੇ ਹੁੰਦੇ ਹੈ। ਤੇ ਹੁਣੇ ਤੋਂ ਅਸੀਂ ਇਨੀਸ਼ੀਅਲ ਇੱਕ ਇੱਕ ਰਾਊਂਡ ਸਾਡਾ ਸ਼ੁਰੂ ਹੋ ਜੇ, ਟੂਰ ਪ੍ਰੋਗਰਾਮ ਹੋਵੇ। ਹੁਣੇ ਕੋਲੇ ਸਾਡੇ ਕੋਲੇ ਟਾਈਮ ਵੀ ਹੋਏਗਾ, ਮੌਕੇ ਤੇ ਸਾਡੇ ਕੋਲੇ ਟਾਈਮ ਵੀ ਨਹੀਂ ਹੋਣਾ, ਕਿਉਂਕਿ ਚਾਰ ਵਿਧਾਨ ਸਭਾ ਹੋਰਾਂ ਦੇ ਚੁਣਾਵ ਹੋਣਗੇ। ਸੋ ਇਹ ਮੈਂ ਚਾਹੁੰਦਾ ਕਿ ਅਸੀਂ ਇੱਕ ਵਾਰੀ ਇਨੀਸ਼ੀਅਲ ਇਹਦਾ ਗੇੜਾ ਪਾ ਲਈਏ ਤੇ ਨਿਰੰਤਰ ਜਿੰਨਾ ਚਿਰ ਚੁਣਾਵ ਨਹੀਂ ਹੁੰਦਾ, ਅਸੀਂ ਪਿੰਡਾਂ ਤੇ ਵਾਰਡ ਵਾਈਜ਼ ਅਸੀਂ ਇਹਨੂੰ ਮੁਕੰਮਲ ਤੌਰ ਤੇ ਇੱਕ ਇੱਕ ਘਰ ਖੜਕਾ ਕੇ ਤਿੰਨ ਤਿੰਨ ਵਾਰੀ, ਸਾਡਾ ਕੰਮ ਹੈ ਮਿਹਨਤ ਕਰਨਾ। ਔਰ ਮੈਨੂੰ ਲੱਗਦਾ ਜੇ ਅਸੀਂ ਮਿਹਨਤ ਕਰਕੇ ਇੱਕ ਇੱਕ ਵਾਰੀ ਤਿੰਨ ਤਿੰਨ ਵਾਰੀ ਇੱਕ ਘਰ ਖੜਕਾ ਲਿਆ ਤੇ ਬੰਦਾ ਚੰਗਾ ਅਸੀਂ ਕਾਂਗਰਸ ਪਾਰਟੀ ਨੇ ਚੁਣਾਵ ਲੜਨ ਵਾਸਤੇ ਦਿੱਤਾ, ਤਾਂ ਅਸੀਂ ਪੂਰਨ ਤੌਰ ਤੇ ਬਰਨਾਲਾ ਦੀ ਚੋਣ ਜਿੱਤ ਵੀ ਸਕਦੇ ਹਾਂ, ਇਸ 'ਚ ਕੋਈ ਨਹੀਂ।